ਆਪਣੇ ਹੱਕ, ਆਪਣੇ ਹੱਕ ਲੈ ਕੇ ਰਹਾਂਗੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਸਰਕਾਰ, ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਦੋਂ ਉੱਪਰੋਂ ਕਾਲ ਆਉਂਦੀ ਹੈ ਸਾਡੇ ਵੱਡੇ ਆਪਣੇ ਸਾਹਿਬਾਨਾਂ ਦੀ, ਮੁੱਖ ਸਾਹਿਬਾਨਾਂ ਦੀ, ਉਦੋਂ ਹੀ ਉਸੇ ਕਾਲ ਤੇ ਜਿਵੇਂ ਜਿਵੇਂ ਉਹ ਕਹਿੰਦੇ ਉਸੇ ਤਰ੍ਹਾਂ ਅਸੀਂ ਕਰਦੇ ਹਾਂ। ਸਰਕਾਰ ਨੂੰ ਮੰਨਣਾ ਹੀ ਪੈਣਾ ਵਾ, ਲੋਕਾਂ ਦੀ ਜਿੱਤ ਹੁੰਦੀ ਆ, ਸਰਕਾਰ ਦੀ ਥੋੜ੍ਹੀ ਜਿੱਤ ਹੋਣੀ ਆ। ਸਰਕਾਰ ਸਾਡੇ ਕੋਲ ਵੋਟਾਂ ਲੈ ਕੇ ਬਣਦੀ ਆ, ਸਰਕਾਰ ਕੋਈ ਆਪਣੇ ਆਪ ਤੇ ਬਣ ਨਹੀਂ ਜਾਂਦੀ। ਤੇ ਜਿੰਨੀ ਦੇਰ ਲੋਕ ਨਾ ਸਹਿਮਤ ਹੋਣਗੇ ਸਰਕਾਰ ਨਾਲ, ਸਰਕਾਰ ਇਕੱਲੀ ਕਿਵੇਂ ਚੱਲੇਗੀ?
ਪਰ ਸਰਕਾਰ ਦੇ ਜ਼ਬਰ ਨੂੰ ਕਿੱਦਾਂ ਦੇਖਦੇ ਹੋ, ਜ਼ੁਲਮ ਨੂੰ ਕਿੱਦਾਂ ਦੇਖਦੇ?
ਸਾਡਿਆਂ ਪੈਲੀਆਂ ਦੇ ਵਿੱਚ, ਸਾਡੇ ਖੇਤਾਂ ਦੇ ਵਿੱਚ ਸੜਕਾਂ ਬਣੀਆਂ, ਸਰਕਾਰ ਨੇ ਸਾਡੇ ਫੰਡਾਂ ਨਾਲ ਸੜਕਾਂ ਬਣਾਈਆਂ ਨੇ, ਉਹਨਾਂ ਸੜਕਾਂ ਤੇ ਬੈਰੀਗੇਟ ਲਾਏ ਨੇ। ਸਾਨੂੰ ਉੱਥੇ 10 ਮਹੀਨੇ ਹੋ ਗਏ ਬੈਠਿਆਂ ਨੂੰ ਸ਼ੰਭੂ ਬਾਰਡਰ ਤੇ, ਖਨੌਰੀ ਤੇ, ਸਾਨੂੰ ਅੱਗੇ ਨਹੀਂ ਲੰਘਣ ਦਿੱਤਾ। ਇਹ ਸਰਕਾਰਾਂ ਦਾ ਬਹੁਤ ਮਾੜਾ ਰਵੱਈਆ। ਸਰਕਾਰਾਂ ਸਾਨੂੰ ਵੱਖਰਾ ਕਰਨਾ ਚਾਹੁੰਦੇ ਆ, ਮਤਲਬ ਇੱਕ ਵੱਖਰਾ ਜਿਹਾ ਕਿਸਮ ਦਾ ਸਾਨੂੰ ਉਹਨਾਂ ਨੇ, ਜਿੱਦਾਂ ਪਾਕਿਸਤਾਨ ਨਹੀਂ ਸਾਡੇ ਨਾਲ ਲੱਗਾ, ਇੱਦਾਂ ਸਾਨੂੰ ਪੰਜਾਬ ਨੂੰ ਵੱਖਰੇ ਕਰਨਾ ਚਾਹੁੰਦੇ ਆ। ਲੇਕਿਨ ਭਾਰਤ ਸਾਡਾ ਸਾਰਾ ਇਕੱਠਾ ਵਾ, ਅਸੀਂ ਕਿਸਾਨ ਸਾਰੇ ਇਕੱਠੇ ਆ, ਅਸੀਂ ਇਕੱਠੇ ਹੋ ਕੇ ਸਰਕਾਰ ਨਾਲ ਲੜਾਂਗੇ, ਅਸੀਂ ਪਿੱਛੇ ਨਹੀਂ ਹਟਣ ਵਾਲੇ। ਖਾਸ ਕਰਕੇ ਪੰਜਾਬ ਦੀਆਂ ਕੌਮਾਂ ਪਿੱਛੇ ਨਹੀਂ ਹਟਣ ਵਾਲੀਆਂ। ਇਹਨਾਂ ਨੂੰ ਪਤਾ ਇੱਥੋਂ ਦੇ ਕ੍ਰਾਂਤੀਕਾਰੀ ਯੋਧੇ ਜਿਹੜੇ ਬੜੇ ਤਗੜੇ ਨੇ, ਉਹ ਕਦੇ ਵੀ ਆਪਣੇ ਹੌਸਲੇ ਹਾਰਨ ਵਾਲੇ ਨਹੀਂ। ਅਸੀਂ ਜਿੱਤ ਕੇ ਹਟਾਂਗੇ, ਅਸੀਂ ਆਪਣੇ ਹੱਕ ਲੈ ਕੇ ਰਵਾਂਗੇ, MSP guarantee ਲੈ ਕੇ ਰਵਾਂਗੇ। ਤੇ ਸਾਡੀਆਂ ਹੋਰ ਬਹੁਤ ਸਾਰੀਆਂ ਮੰਗਾਂ ਨੇ, ਜਿਵੇਂ ਕਰਜ਼ੇ ਦੀਆਂ ਤੇ ਹੋਰ ਵੀ ਸਾਡੇ ਇਹਨਾਂ ਨੇ, ਜੇ ਉਹ ਸਾਡੀ ਪੰਜਾਬ ਸਰਕਾਰ ਆ ਨਾ, ਪੰਜਾਬ ਸਰਕਾਰ ਵੀ ਰਲੀ ਹੋਈ ਆ। ਪੰਜਾਬ ਸਰਕਾਰ ਬਿਲਕੁਲ ਸਾਡੀ ਕੋਈ ਗੱਲ ਨਹੀਂ ਕਰ ਰਹੀ। ਭਗਵੰਤ ਮਾਨ ਅਜੇ ਤੱਕ ਸਾਡੇ ਖਨੌਰੀ ਬਾਰਡਰ ਤੇ ਸਾਡੇ ਵੀਰ ਡੱਲੇਵਾਲ ਸਾਹਿਬ ਕੋਲ ਗਏ ਨਹੀਂ ਆ। ਇਹ ਬਿਲਕੁਲ ਇਹਨਾਂ ਦਾ ਰਵੱਈਆ ਗਲਤ ਆ। ਸਰਕਾਰ ਬਿਲਕੁਲ ਰਲੀਆਂ ਹੋਈਆਂ ਸਰਕਾਰਾਂ ਨੇ, ਬਹੁਤ ਗੰਦੀਆਂ ਸਰਕਾਰਾਂ ਨੇ। ਅਸੀਂ ਇਹਨਾਂ ਤੋਂ ਬਹੁਤ ਦੁਖੀ ਹੋਏ ਆ। ਸਾਨੂੰ ਇਹਨਾਂ ਨੇ ਘਰੋਂ ਬੇਘਰ ਕਰ ਦਿੱਤਾ ਲੋਕਾਂ ਨੂੰ। ਕਦੇ ਅਸੀਂ ਸ਼ੰਭੂ ਬਾਰਡਰ ਤੇ, ਕਦੇ ਅਸੀਂ ਖਨੌਰੀ ਬਾਰਡਰ ਤੇ, ਕਦੇ ਅਸੀਂ ਰੇਲਾਂ ਤੇ, ਕਦੇ ਅਸੀਂ ਸੜਕਾਂ ਦੇ ਉੱਤੇ ਬਹਿੰਦੇ ਆਣ ਕੇ। ਕੀ ਗੱਲ, ਅਸੀਂ ਘਰੋਂ ਵਿਹਲੇ ਆ? ਇਹ ਸਰਕਾਰਾਂ ਸਾਡੇ ਕੋਲ ਵੋਟਾਂ ਲੈ ਕੇ ਬਣ ਕੇ ਤੇ ਸਾਡੇ ਉੱਤੇ ਡੰਡੇ ਚਲਾਉਂਦੇ ਨੇ ਤੇ ਸਾਡੇ ਉੱਤੇ ਗੋਲੇ ਚਲਾਉਂਦੇ ਨੇ, ਸਾਨੂੰ ਸੜਕਾਂ ਵਿੱਚ ਵੀ ਨਹੀਂ ਬਹਿਣ ਦਿੰਦੇ।
ਸੁਖਵਿੰਦਰ ਸਿੰਘ ਅਲੜਪਿੰਡੀ, ਜ਼ੋਨ ਪ੍ਰਧਾਨ ਤੇ ਜ਼ਿਲ੍ਹਾ ਆਗੂ ਜੀ। ਅੱਜ ਜੋ ਧਰਨਾ ਜਿਹੜਾ 18 ਤਰੀਕ ਤੇ ਲਿਖਿਆ ਗਿਆ ਸੂਬੇ ਵੱਲੋਂ, ਜੋ ਮਤਲਬ ਸਾਨੂੰ ਤਕਰੀਬਨ 11 ਮਹੀਨਾ ਲੱਗ ਗਿਆ, 10 ਮਹੀਨੇ ਹੋ ਗਏ ਨੇ ਜਿਹੜਾ ਸੰਘਰਸ਼ ਕਰਦੇ ਆ ਬਾਰਡਰ ਤੇ, ਜਿਸ ਤਰ੍ਹਾਂ ਮਤਲਬ ਸ਼ੰਭੂ ਬਾਰਡਰ ਆ ਜਾਂ ਖਨੌਰੀ ਬਾਰਡਰ ਆ ਜਾਂ ਡੱਬਵਾਲੀ ਜਾਂ ਹੋਰ ਵੀ ਜਿੱਥੇ ਬੈਠੇ ਨੇ ਕਿਸਾਨ, ਸਰਕਾਰ ਨੇ ਕੋਈ ਵੀ ਅਜੇ ਤੱਕ ਕੋਈ ਗੱਲ ਨਹੀਂ ਸੁਣੀ ਕਿਸਾਨਾਂ ਦੀ। ਤੇ ਉਲਟ ਜਿਹੜਾ ਮਤਲਬ ਅੱਤਿਆਚਾਰ ਹੋਇਆ। ਪਹਿਲਾਂ ਅੱਗੇ ਨਹੀਂ ਲੰਘਣ ਦਿੱਤਾ, ਕੰਧ ਬਿਲਕੁਲ ਲੈਂਟਰ ਦੀ ਕੱਢੀ, ਅੱਗੇ ਕੰਡੇ ਲਾਏ ਹਨ, ਸਰੀਏ ਠੋਕੇ ਹਨ ਕਿ ਜਿੱਦਾਂ ਮਤਲਬ ਦੂਜੀ ਦੇਸ਼ ਦੇ ਵਿੱਚੋਂ ਆ ਗਏ ਨੇ, ਪਾਕਿਸਤਾਨ ਚੋਂ ਆ ਗਏ ਨੇ। ਉਦੋਂ ਕਈ ਕੁਝ ਇਹਨਾਂ ਕਿਹਾ ਗਿਆ ਵੀ ਇਹ ਮਤਲਬ ਪਾਕਿਸਤਾਨੀ ਨੇ, ਇਹ ਖਾਲਿਸਤਾਨੀ ਨੇ, ਕਈ ਕੁਝ ਇਹਨਾਂ ਮਤਲਬ ਕਿਹਾ।
ਉਹ ਤੋਂ ਬਾਅਦ ਸਾਡਾ ਸੰਘਰਸ਼ ਚੱਲਦਾ ਰਿਹਾ। ਉਦੋਂ ਸਾਡੇ ਕਾਫੀ ਬੰਦੇ ਜਿਹੜੇ ਨੇ ਸ਼ਹੀਦ ਵੀ ਹੋਏ ਤੇ ਫੱਟੜ ਵੀ ਬਹੁਤ ਜ਼ਿਆਦਾ ਹੋਏ। ਉਸ ਤੋਂ ਬਾਅਦ ਹੁਣ ਜਦੋਂ ਇਹਨਾਂ ਆਖਿਆ ਵੀ ਅਸੀਂ ਤਾਂ ਨਹੀਂ ਜੀ ਜਾਣ ਦਿੰਦੇ ਵੀ ਕਿਸਾਨਾਂ ਤੇ ਟਰਾਲੀਆਂ ਵਿੱਚ ਅਸਲਾ ਹੋ ਰੱਖਿਆ ਹੋਏਗਾ ਜਾਂ ਹੋਰ ਬਰੂਦ ਹੋਏਗਾ, ਫਿਰ ਐਰਕਾਂ ਫੈਸਲਾ ਬਣਾ ਲਿਆ ਕਿਸਾਨਾਂ ਨੇ ਵੀ ਜੇ ਤੁਸੀਂ ਆਂਦੇ ਹੋ ਵੀ ਪੈਦਲ ਹੀ ਪੈਦਲ ਚੱਲ ਜਾਂਦੇ ਹਾਂ। ਫਿਰ ਪੈਦਲ ਵੀ ਉੱਥੋਂ 101 ਦਾ ਜਥਾ ਜਿਹੜਾ ਬਣਾ ਕੇ ਤਿੰਨ ਵਾਰੀ ਜਿਹੜਾ ਆ ਉੱਥੋਂ ਗਾਂਹ ਘੱਲਿਆ ਤੇ ਬਿਲਕੁਲ ਨਹੀਂ ਲੰਘਣ ਦਿੱਤਾ ਅੱਗੇ। ਸਗੋਂ ਮਤਲਬ ਜਿਹੜੀ ਸਪਰੇਅ ਕੈਮੀਕਲ ਪਾ ਕੇ ਜਾਂ ਫੁੱਲ ਵੀ ਇੱਕ ਦਿਨ ਵਰਸਾਏ, ਬਿਲਕੁਲ ਵਿੱਚ ਕੈਮੀਕਲ ਮਤਲਬ ਜਿਹੜਾ ਪਾ ਕੇ ਜਿਹੜੇ ਵੀ ਪੈਂਦਾ ਹੀ ਜਿਹੜੀ ਖਾਸ ਹੋਣਾ ਪੈਂਦੀ ਸੀ ਤੇ ਜਿਹਦੇ ਵਿੱਚ ਬਹੁਤ ਜ਼ਿਆਦਾ ਤਸ਼ੱਦਦ ਜਿਹੜਾ ਆ ਉਹ ਕਿਸਾਨਾਂ ਤੇ ਕੀਤਾ ਗਿਆ।
ਮਤਲਬ ਕੇਂਦਰ ਸਰਕਾਰ ਨੇ ਹਰ ਹੀਲਾ ਵਸੀਲਾ ਵਰਤਿਆ ਕਿਸਾਨਾਂ ਨੂੰ ਰੋਕਣ ਦਾ। ਅਗਲਾ ਸਟੈਪ ਕੀ ਹੈ?
ਅਗਲਾ ਸਟੈਪ ਜੀ ਅਸੀਂ ਜੋ ਵੀ ਸੂਬੇ ਦੇ ਮੁਤਾਬਕ ਜੋ ਵੀ ਸੂਬੇ ਨੂੰ ਗੱਲ ਹੋਏਗੀ, ਸਲਾਹ ਹੋਏਗੀ, ਜੋ ਸਾਨੂੰ ਉਹ ਕਹਿਣਗੇ, ਅਗਲਾ ਸਟੈਪ ਜਿਹੜਾ ਅਸੀਂ ਉਹ ਕਰਾਂਗੇ। ਅੱਜ 3 ਘੰਟੇ ਦਾ ਆ, 12 ਤੋਂ ਲੈ ਕੇ 3 ਵਜੇ ਤੱਕ ਜਿਹੜਾ ਰੇਲ ਰੋਕੋ ਜਿਹੜਾ ਆ ਅੰਦੋਲਨ ਅੱਜ ਕਰਨਾ ਸੀ।
ਕੀ ਲੱਗਦਾ ਅੱਗੋਂ ਸੰਘਰਸ਼ ਕਿੱਧਰ ਨੂੰ ਜਾਏਗਾ?
ਕਿਉਂਕਿ ਸੰਘਰਸ਼ ਜਿਹੜਾ ਆ ਪੈਰੋਂ ਪੈਰ ਤੇਜ਼ ਹੋਣਾ ਆ, ਕਿਉਂਕਿ ਲੋਕ ਬਿਲਕੁਲ ਹੁਣ ਬਿਲਕੁਲ ਕਿਸਾਨ ਜਿਹੜੇ ਮਜ਼ਦੂਰ ਜਿਹੜੇ ਨੇ ਆ ਮਰਨ ਨੂੰ ਤਿਆਰ ਨੇ ਬਿਲਕੁਲ, ਤੇ ਜਾਂ ਤੇ ਸਾਨੂੰ ਗੋਲੀਆਂ ਮਾਰਨ ਨੂੰ ਕਰ ਦਿੰਦੇ ਜਾਂ ਫਿਰ ਸਾਡੇ ਜਿਹੜੇ ਮਸਲੇ ਹੱਲ ਹੋ ਜਾ, ਜਿੰਨਾ ਚਿਰ ਸਵਾਸ ਨੇ ਉਹਨਾਂ ਤੱਕ ਜਿਹੜੇ ਨੇ ਕਿਸਾਨ ਬਿਲਕੁਲ ਮਤਲਬ ਚੜ੍ਹਦੀ ਕਲਾ 'ਚ ਲੜਨਗੇ ਸਰਕਾਰ ਦੇ ਨਾਲ।